ਹਾਂਜੀ ਹਾਂ, ਇਹ ਨਾ ਤੀਹ ਇਕੱਤੀ ਤਰੀਕ ਦੀ ਦਰਮਿਆਨੀ ਰਾਤ ਨੂੰ ਇੱਥੇ ਸੀ ਯੂ 'ਚ ਕਾਲ ਦੇ ਯੂਨੀਵਰਸਿਟੀ 'ਚ ਨਾ ਮੁੰਡੇ ਪੜ੍ਹਦੇ ਨੇ ਹਰਿਆਣੇ ਦੇ, ਉਹਨਾਂ ਦੀ ਆਪਸੀ ਰੰਜਿਸ਼ ਦੇ ਵਿੱਚ ਹੋਇਆ। ਇਹਨਾਂ ਦੇ ਪਹਿਲਾਂ ਵੀ ਇੱਕ ਦੂਜੇ ਦੇ ਪਰਚੇ ਦਰਜ ਖਿਲਾਫ ਨੇ। ਇੱਕ ਇਹ ਮੁੰਡਾ ਹੈਗਾ ਗੌਰਵ, ਗੌਰਵ ਉਰਫ ਰਾਮ, ਇਹਨੂੰ ਪਹਿਲਾਂ ਟੋਲ ਪਲਾਜ਼ੇ 'ਤੇ ਕੋਈ ਧਮਕੀ ਦਿੱਤੀ ਬੰਦੇ ਨੇ ਵੀ ਅੱਜ ਅਸੀਂ ਤੈਨੂੰ ਦੇਖਾਂਗੇ। ਫਿਰ ਉਹਨੂੰ ਮੁੰਡਿਆਂ ਨੇ ਜਾ ਕੇ ਇੱਥੇ ਜੀ ਬੀ ਪੀ ਤੇਈ ਨੰਬਰ ਪਲ ਫਲੈਟ ਦੇ ਉੱਤੇ ਭੰਨ ਤੋੜ ਕੀਤੀ, ਉੱਥੇ ਗੌਰਵ ਉਹਨਾਂ ਨੂੰ ਮਿਲਿਆ ਨਹੀਂ। ਅਤੇ ਫਿਰ ਆਹ ਮਾਡਰਨ ਵੈਲੀ ਫਲੈਟ ਨੰਬਰ ਦੋ ਸੌ ਛਿਆਹਠ 'ਚ ਜਿੱਥੇ ਉਹ ਕਿਰਾਏ 'ਤੇ ਰਹਿੰਦਾ ਸੀ, ਰਾਤ ਨੂੰ ਬਾਰਾਂ ਵਜੇ ਆ ਕੇ ਉਹਨੂੰ ਮਾਰਨ ਦੇ ਦੀ ਨੀਤ ਨਾਲ ਉਹਦੇ 'ਤੇ ਪਹਿਲਾਂ ਬਾਹਰ ਗੱਡੀਆਂ ਭੰਨੀਆਂ, ਦੋ ਗੱਡੀਆਂ ਦੀ ਤੋੜ ਭੰਨ ਕੀਤੀ। ਇੱਕ ਸਗੋਂ ਕਿਸੇ ਮਾਤੜ ਦੀ ਗੱਡੀ, ਆਪਣੇ ਆਮ ਵਸਨੀਕ ਦੀ ਗੱਡੀ ਖੜ੍ਹੀ ਸੀ, ਉਹਦੀ ਬਹੁਤ ਬੁਰੀ ਤਰ੍ਹਾਂ ਭੰਨ ਤੋੜ ਕਰਤੀ। ਅਤੇ ਫਿਰ ਉਹਦੇ ਕੁਆਟਰ ਫਲੈਟ ਦੀ ਬਹੁਤ ਜ਼ਿਆਦਾ ਭੰਨ ਤੋੜ ਕੀਤੀ ਅਤੇ ਉੱਥੇ ਫਾਇਰਿੰਗ ਵਗੈਰਾ ਕੀਤੀ। ਅਤੇ ਜਦੋਂ ਫਾਇਰਿੰਗ ਕੀਤੀ ਤਾਂ ਉੱਥੇ ਮੁਹੱਲਾ ਨਿਵਾਸੀ ਉੱਠ ਖੜ੍ਹੇ ਅਤੇ ਪੁਲਿਸ ਚਲੇ ਗਈ, ਪੀ ਸੀ ਆਰ ਪਾਰਟੀ ਜਿਹੜੇ, ਮੈਂ ਵੀ ਉੱਥੇ ਮੌਕੇ 'ਤੇ ਪਹੁੰਚ ਗਿਆ ਸੀ। ਉਹ ਫਾਇਰਿੰਗ ਕਰਕੇ ਮੁੰਡੇ ਭੱਜ ਗਏ, ਜਿਨ੍ਹਾਂ 'ਚੋਂ ਅਸੀਂ ਦੋ ਮੁੰਡੇ ਗ੍ਰਿਫਤਾਰ ਕਰ ਲਏ ਆ। ਉਹਨਾਂ ਦਾ ਹਜੇ ਚੱਲ ਰਹੀ ਹੈ ਪੁੱਛਗਿੱਛ, ਬਾਕੀ ਮੁੰਡੇ ਸਮੇਤ ਆਪਣੇ ਅਸਲਿਆਂ ਦੇ ਫਰਾਰ ਨੇ। ਜਿਉਂ ਜਿਉਂ ਗ੍ਰਿਫਤਾਰੀ ਹੋਊਗੀ ਤਿਉਂ ਤਿਉਂ ਉਹਨਾਂ ਦੀ।
ਸਰ, ਦੋ ਕਿਹੜੇ ਕਿਹੜੇ ਫੜ ਲਏ?
ਇਹਦੇ ਵਿੱਚ ਇੱਕ ਤਾਂ ਮਨਤਿਮ ਯਾਦਵ ਹੈ ਮੁੰਡਾ, ਉਹਦੇ ਖੁ ਸਗੋਂ ਖੁਦ ਆਪਣੇ ਇੰਜਰਡ ਹੈ ਮੁੰਡਾ ਉਹ। ਅਤੇ ਇੱਕ ਮੁੰਡਾ ਹੈਗਾ ਮੌਂਟੀ, ਮੌਂਟੀ ਇਹ ਵੀ ਹਰਿਆਣੇ ਦਾ, ਦੋਨੇ ਹਰਿਆਣੇ ਦੇ ਨੇ, ਇਹ ਦੋਨੇ ਗ੍ਰਿਫਤਾਰ ਕੀਤੇ ਗਏ ਸਾਡੇ ਕੋਲ।
ਸਰ, ਪੇਸ਼ ਕਰ ਲਏ ਜੀ?
ਹਾਂ, ਇਹਨਾਂ ਦਾ ਕੱਲ੍ਹ ਚਾਰ ਤਰੀਕ ਤੱਕ ਪੁਲਿਸ ਰਿਮਾਂਡ ਲਿਆ ਵਾ, ਇਹਦੀ ਪੁੱਛਗਿੱਛ ਚੱਲ ਰਹੀ ਹੈ ਅੱਜ।
ਸਰ, ਬਰਾਮਦੀ ਹੋਈ ਜੀ ਹਾਲੇ ਤੱਕ ਕੋਈ ਅਸਲੇ ਦੀ ਜਾਂ ਕੋਈ ਗੱਡੀ ਦੀ?
ਨਹੀਂ, ਹਜੇ ਸਿਰਫ ਟੁੱਟੀਆਂ ਗੱਡੀਆਂ ਦੀ ਸਿਰਫ ਬਰਾਮਦੀ ਹੈ ਸਾਡੇ ਕੋਲ, ਅਸਲਾ ਹਜੇ ਉਹ ਮੁੰਡੇ ਭੱਜੇ ਵੀ ਨੇ। ਜਿਉਂ ਵੀ ਉਹਨਾਂ ਦੀ ਗ੍ਰਿਫਤਾਰੀ ਹੋਊਗੀ, ਅਸਲਾ ਵੀ ਬਰਾਮਦ ਕਰਾਵਾਂਗੇ ਸਾਰਾ।